ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਆਏ ਸੀਗੇ ਮਟਰਾਂ ਵਾਲਾ ਗੇੜਾ ਮਾਰਨ। ਮੈਂ ਕਿਹਾ ਚੱਲ ਮਟਰਾਂ ਵਾਲਾ ਮਾਰ ਕੇ ਆਉਂਦੇ ਆ। ਮਟਰਾਂ ਨੂੰ ਫੁੱਲ ਤੁਰ ਪਿਆ ਆ। ਸਮਝ ਲਓ ਜਦੋਂ ਫੁੱਲ ਤੁਰ ਪੈਂਦਾ ਮਟਰਾਂ ਨੂੰ, ਉਹ ਤੋਂ ਬਾਅਦ ਪੰਦਰਾਂ ਵੀਹਾਂ ਕੁ ਦਿਨਾਂ ਬਾਅਦ ਟੁੱਟ ਜਾਂਦੇ ਹੁੰਦੇ ਆ। ਫੁੱਲ ਮਤਲਬ ਫਲੀ ਹੁੰਦਾ ਇੱਕ ਤਰ੍ਹਾਂ ਨਾਲ, ਤੇ ਉਹ ਫੁੱਲ ਦੀ ਫਲੀ ਬਣਦੀ ਆ। ਤੇ ਐਤਕੀ ਆਪਾਂ ਇਹ ਲਾਏ ਸੀਗੇ ਚੌਦਾਂ ਪੰਦਰਾਂ ਤਰੀਕ ਨੂੰ ਦੋ ਲਾਏ ਸੀਗੇ। ਬਾਕੀ ਰੇਟ ਹਲੇ ਟਿਕਿਆ ਮਟਰਾਂ ਦਾ, ਬਹੁਤ ਵਧੀਆ, ਨਹੀਂ ਤਾਂ ਇੰਨਾ ਲੰਬਾ ਟਾਈਮ ਰੇਟ ਟਿਕਦਾ ਨਹੀਂ ਹੁੰਦਾ। ਐਤਕੀ ਟਿਕਿਆ ਆ ਕਿਉਂਕਿ ਮਟਰ ਘੱਟ ਆ, ਤੇ ਕੁਛ ਮਟਰ ਐਤਕੀ ਵੀ ਹੁਣ ਫੇਰ ਮਗਰੋਂ ਆ ਕੇ ਕਈਆਂ ਦਾ ਮਰਨ ਲੱਗ ਪਿਆ, ਜਿਹੜੇ ਅਗੇਤੇ ਲਾਏ ਸੀਗੇ ਨਾ, ਜਿਹੜੇ ਗਰਮੀ ਦੇ ਮਟਰ ਸੀਗੇ। ਉਹ ਦੇਖ ਲਓ, ਉਦੋਂ ਨਹੀਂ ਪਤਾ ਲੱਗਦਾ ਗਰਮੀ ਵਾਲੇ ਮਟਰਾਂ ਦਾ, ਜਦੋਂ ਫਲ ਤੇ ਆਉਂਦੇ ਆ ਉਸ ਵੇਲੇ ਮਟਰ ਉਹ ਵਹਿਣ ਲੱਗ ਪੈਂਦੇ ਆ, ਉਸ ਵੇਲੇ ਬੜੇ ਵਧੀਆ ਲੱਗਦੇ ਰਹਿੰਦੇ ਆ। ਤੇ ਬਾਕੀ ਆਪਾਂ ਜਿਹੜੀ ਅੱਜ ਗੱਲ ਕਰਨੀ ਆ, ਮੇਨ ਗੱਲ ਤਾਂ ਉਹ ਜ਼ਰੂਰੀ ਆ। ਮੈਂ ਕਹਿੰਦਾ ਅੱਜ ਪੰਜਾਬੀ ਟ੍ਰਿਬਿਊਨ ਦਾ ਦੂਈ ਸੁਣੀ ਖਬਰ ਜੇ, ਤਾਂ ਉਹ ਖਬਰ ਸੁਣ ਕੇ ਯਾਨੀ ਕਿ ਬੜੀ ਹੈਰਾਨੀ ਜਿਹੀ ਹੁੰਦੀ ਆ। ਯਾਨੀ ਸਾਡੇ ਨਵੇਂ ਸ਼ਹਿਰ ਵਾਲਿਆਂ ਲਈ ਤਾਂ ਪਹਿਲੇ ਨੰਬਰ ਤੇ ਉਸ ਕੰਮ 'ਚ, ਵਧਾਈਆਂ ਨਵੇਂ ਸ਼ਹਿਰ ਵਾਲਿਆਂ ਨੂੰ, ਸਭ ਤੋਂ ਉੱਪਰ ਨਾਂ ਨਵੇਂ ਸ਼ਹਿਰ ਦਾ ਆਇਆ ਇਹਦੇ ਵਿੱਚ। ਤੇ ਚਲੋ ਨਾਲੇ ਤੁਸੀਂ ਮਟਰ ਦੇਖੋ, ਨਾਲੇ ਆਪਾਂ ਗੱਲ ਕਰਦੇ ਹਾਂ, ਹਨਾ। ਅੱਜ ਮੈਂ ਇੱਕ ਨਾ ਪੰਜਾਬੀ ਟ੍ਰਿਬਿਊਨ ਦੀ ਖਬਰ ਦੇਖੀ, ਤਾਂ ਉਹ ਦੇਖ ਕੇ ਬੜੀ ਹੈਰਾਨੀ ਜਿਹੀ ਹੋਈ ਹੈ ਨਾ। ਤੇ ਉਹਦੀ ਇੱਕ ਇਹ ਸੀਗੀ ਵੀ ਜਿਹੜਾ ਹੁਣ ਆਪਣਾ ਆਪਾਂ ਝੋਨਾ ਵੇਚਦੇ ਜਾਂ ਕਣਕ ਵੇਚਦੇ ਹਾਂ, ਉਹ ਸਾਡਾ ਸਾਰਾ ਰਿਕਾਰਡ ਹੋ ਗਿਆ। ਆਪਾਂ ਹੁਣ ਆਪਣੇ ਨਾਂ ਨਹੀਂ ਚੜ੍ਹਦੇ ਵੀ ਕਿਸ ਜ਼ਿਮੀਂਦਾਰ ਨੇ ਕਿੰਨਾ ਝੋਨਾ ਵੇਚਿਆ, ਕਿਸ ਜ਼ਿਮੀਂਦਾਰ ਨੇ ਕਿੰਨਾ, ਪਹਿਲਾਂ ਲਿਖਦੇ ਆ ਨਾ ਵੀ ਕਿੰਨੇ ਖੇਤ ਤੁਹਾਡੇ ਆ ਝੋਨੇ ਦੇ, ਅੱਗੇ ਨਹੀਂ ਸੀ ਲਿਖਦੇ ਹੁੰਦੇ। ਉਹਦਾ ਮਤਲਬ ਇਹੀ ਆ ਵੀ ਇਹਦਾ ਰਿਕਾਰਡ ਸਾਰਾ ਸੈਂਟਰ ਸਰਕਾਰ ਕੋਲ ਜਾਂਦਾ, ਵੀ ਉਹ ਦੇਖਦੇ ਆ ਵੀ ਹੈ ਨਾ ਪੰਜਾਬ 'ਚੋਂ ਜਾਂ ਸਾਰੀਆਂ ਸਟੇਟਾਂ 'ਚ ਵੀ ਕਿੰਨੇ ਜ਼ਿਮੀਂਦਾਰ ਕੀ ਕਰਦੇ ਆ, ਕਿਹੜਾ ਹਾਲੇ 'ਤੇ ਖੇਤੀ ਕਰਦਾ, ਕਿਹੜੀ ਆਪਣੀ ਕਰਦਾ, ਹੈ ਨਾ। ਉਹਦੇ ਵਿੱਚ ਜਿੱਦਾਂ ਸਾਰੀਆਂ ਸਟੇਟਾਂ ਦਾ ਡਾਟਾ ਜਿਹਾ ਉਹਨੇ ਜਾਰੀ ਕੀਤਾ, ਉਹਦੇ ਵਿੱਚ ਕੀ ਆ, ਜਿਹੜਾ ਪੂਰੇ ਪੰਜਾਬ ਦੀ ਜੇ ਆਪਾਂ ਐਵਰੇਜ ਕੱਢੀਏ, ਪੂਰੇ ਪੰਜਾਬ ਦੇ ਵਿੱਚ ਤਾਂ ਮਤਲਬ ਉਣਾਹਠ ਪਰਸੈਂਟ ਬੰਦੇ ਆ ਜਿਹੜੇ ਆਪ ਖੇਤੀ ਕਰਦੇ ਆ, ਇਕਤਾਲੀ ਪਰਸੈਂਟ ਬੰਦੇ ਮਤਲਬ ਠੇਕਿਆਂ ਠੂਕਿਆਂ 'ਤੇ ਦਿੰਦੇ ਆ ਜ਼ਮੀਨ। ਲਗਭਗ ਅੱਧੋ ਅੱਧ ਪੰਜਾਬ ਦਾ ਜਿਹੜਾ ਸਿਸਟਮ ਆ ਉਹ ਠੇਕੇ 'ਤੇ ਚੱਲ ਗਿਆ। ਇਹਦਾ ਮਤਲਬ ਸਮਝਦੇ ਆ, ਸਮਝ ਲਓ ਅੱਧਾ ਪੰਜਾਬ ਲਗਭਗ ਖਾਲੀ ਹੋ ਗਿਆ, ਕਿਉਂਕਿ ਇਹਦੇ ਵਿੱਚ ਕਈ ਬਿਨਾਂ ਜ਼ਮੀਨ ਵਾਲੇ ਬੰਦੇ ਵੀ ਆਉਣੇ ਆ ਨਾ, ਜੇ ਪੰਜਾਬ ਦੀ ਆਪਾਂ ਆਬਾਦੀ ਦੀ ਗੱਲ ਕਰੀਏ ਤਾਂ। ਤੇ ਇਹੀ ਐਵਰੇਜ ਜਿਹੜੀ ਹਰਿਆਣੇ ਦੀ ਆਈ ਆ, ਹਰਿਆਣੇ ਦੀ ਤਕਰੀਬਨ ਆਈ ਆ ਸਤੱਤਰ ਕੁ ਅਠੱਤਰ ਪਰਸੈਂਟ ਆਈ ਆ, ਵੀ ਸਤੱਤਰ ਅਠੱਤਰ ਪਰਸੈਂਟ ਬੰਦੇ ਆਪ ਖੇਤੀ ਕਰਦੇ ਆ। ਤੇ ਯੂਪੀ ਦੀ ਅਠਾਨਵੇਂ ਪਰਸੈਂਟ ਆਈ ਆ, ਵੀ ਅਠਾਨਵੇਂ ਪਰਸੈਂਟ ਬੰਦੇ ਆਪ ਖੇਤੀ ਕਰਦੇ ਆ ਯੂਪੀ 'ਚ, ਠੀਕ ਆ। ਜੇ ਆਪਾਂ ਪੂਰੇ ਇੰਡੀਆ ਦੀ ਐਵਰੇਜ ਲਾਈਏ ਤਾਂ ਅੱਸੀ ਪਰਸੈਂਟ ਇੰਡੀਆ ਦੇ ਪੂਰੇ ਜ਼ਿਮੀਂਦਾਰ ਆਪਣੀਆਂ ਜ਼ਮੀਨਾਂ 'ਤੇ ਆਪ ਖੇਤੀ ਕਰਦੇ ਆ, ਪੂਰੇ ਇੰਡੀਆ ਦੇ ਅੱਸੀ ਪਰਸੈਂਟ, ਹੈ ਨਾ। ਤਾਂ ਪੰਜਾਬ ਦਾ ਤੁਸੀਂ ਆਪ ਲਾ ਲਓ ਹਿਸਾਬ, ਤੇ ਉਹਦੇ ਵਿੱਚੋਂ ਪੰਜਾਬ 'ਚੋਂ ਜਿਹੜੇ ਮਤਲਬ ਸਾਡੇ ਦੁਆਬੇ ਵਾਲੇ ਚਾਰ ਕੁ ਜ਼ਿਲ੍ਹੇ ਮੇਨ ਆ ਗਏ। ਜਿਹੜਾ ਨਵਾਂ ਸ਼ਹਿਰ ਜ਼ਿਲ੍ਹਾ ਆ, ਨਵੇਂ ਸ਼ਹਿਰ ਜ਼ਿਲ੍ਹੇ ਦੇ ਵਿੱਚ ਲਗਭਗ ਸੱਠ ਪਰਸੈਂਟ ਬੰਦੇ ਜ਼ਮੀਨਾਂ ਠੇਕੇ 'ਤੇ ਦਿੱਤੀਆਂ, ਚਾਲੀ ਪਰਸੈਂਟ ਬੰਦੇ ਹੀ ਕਰ ਰਹੇ ਆ।
ਸੱਠ ਪਰਸੈਂਟ ਬੰਦਿਆਂ ਨੇ ਜ਼ਮੀਨਾਂ ਠੇਕੇ ਦਿੱਤੀਆਂ ਆ, ਠੀਕ ਆ। ਤੇ ਉਸ ਤੋਂ ਬਾਅਦ ਆ ਗਿਆ ਹੁਸ਼ਿਆਰਪੁਰ, ਉਹਨੇ ਖਰੇ ਇਕਵੰਜਾ ਬਵੰਜਾ ਪਰਸੈਂਟ ਆ ਪਤਾ ਨਹੀਂ। ਤੇ ਜਲੰਧਰ, ਰੋਪੜ, ਇਹ ਮਤਲਬ ਇਹ ਵੀ ਪੰਜਾਹ ਪਰਸੈਂਟ ਦੇ ਲਗਭਗ ਆ ਸਾਰੇ ਇਹ ਜ਼ਿਲ੍ਹੇ। ਦੁਆਬੇ ਦੇ ਇਹ ਜ਼ਿਲ੍ਹੇ ਆ ਚਾਰੇ ਪੈਂਦੇ। ਤੇ ਆਪ ਸੋਚ ਲਓ ਵੀ ਦੁਆਬੇ ਦਾ ਤਾਂ ਬਾਹਲਾ ਹੀ ਮੰਦਾ ਹਾਲ ਆ। ਆ ਸਾਡੇ ਨਵੇਂ ਸ਼ਹਿਰ ਵਾਲਿਆਂ ਨੂੰ ਤਾਂ ਸਪੈਸ਼ਲ ਵਧਾਈਆਂ ਹੋ ਗਈਆਂ। ਸਭ ਤੋਂ ਪਹਿਲਾ ਨੰਬਰ ਨਵੇਂ ਸ਼ਹਿਰ ਦਾ ਹਾਲ ਮੈਂ ਨਾਲ ਲਾਈ ਵੀ ਜਾਂਦਾ ਹਨਾ, ਜਿਹੜੀ ਉਹਨਾਂ ਦੀ ਲਿਸਟ ਜਿਹੀ ਆ, ਜਿਹੜੀ ਪੰਜਾਬੀ ਟ੍ਰਿਬਿਊਨ ਵਾਲਿਆਂ ਨੇ ਦੂਈ ਕੀਤੀ ਆ, ਉਹ ਲਿਸਟ ਜਿਹੀ ਤੇ ਮੈਂ ਨਾਲ ਲਾ ਦਿੰਦਾ। ਫਿਰ ਅਸੀਂ ਕਿਹੜੀ ਗੱਲ ਦਾ ਦਾਅਵਾ ਠੋਕਦੇ ਹਾਂ, ਅੰਬਾਨੀ ਅਡਾਨੀਆਂ ਨਾਲ ਲੜਾਈ ਕੀ ਲੜ ਰਹੇ ਆ? ਉਹਨਾਂ ਕੋਲ ਡਾਟਾ ਸਾਰਾ ਪਹੁੰਚ ਪਹੁੰਚੀ ਜਾਂਦਾ ਹਨਾ। ਮੈਨੂੰ ਉਮੀਦ ਆ ਵੀ ਉਹ ਨਹੀਂ ਨੱਪਣਾ ਹੀ ਸਭ ਤੋਂ ਪਹਿਲਾਂ ਨਵਾਂ ਸ਼ਹਿਰ ਆ। ਜਿੱਦਾਂ ਡਾਟਾ ਆਇਆ ਵੀ ਚਾਲੀ ਪਰਸੈਂਟ ਬੰਦੇ ਆ ਜਿਹੜੇ ਇੱਥੇ ਖੇਤੀ, ਸੱਠ ਪਰਸੈਂਟ ਬੰਦਿਆਂ ਤੇ ਠੇਕੇ ਤੇ ਦਿੱਤੀ ਉਹ ਉਹਨੀ ਉਹ ਸੱਠ ਪਰਸੈਂਟ ਚੱਕਣੇ ਪਹਿਲਾਂ। ਸ਼ੁਰੂ ਹੀ ਮੈਨੂੰ ਲੱਗਦਾ ਦੁਆਬੇ ਤੋਂ ਇਹ ਕੰਮ ਹੋਣਾ ਸਾਡੇ ਤੋਂ, ਕਿਉਂ ਜਦੋਂ ਹੁਣ ਪੂਰੇ ਪੰਜਾਬ ਦੀ ਆਪਾਂ ਆਲਮੋਸਟ ਐਵਰੇਜ ਲਾ ਰਹੇ ਆ ਤਾਂ ਸੱਠ ਪਰਸੈਂਟ ਹੈ ਨਾ, ਸੱਠ ਕਹਿੰਦੇ ਆ, ਮੈਂ ਤਾਂ ਪੰਜਾਹ ਹੀ ਮੰਨਦਾ ਵੈਸੇ, ਤਾਂ ਪੰਜਾਹ ਪਰਸੈਂਟ ਸਮਝ ਲਓ ਉਹਨਾਂ ਨੂੰ ਦਿਸ ਪਿਆ ਵੀ ਪੰਜਾਹ ਪਰਸੈਂਟ ਬੰਦੇ ਜਿਹੜੇ ਆ ਜ਼ਮੀਨਾਂ ਦੇ ਮਾਲਕ ਆ, ਉਹ ਆਪ ਖੇਤੀ ਨਹੀਂ ਕਰ ਰਹੇ, ਠੀਕ ਆ। ਤੇ ਉਹਨਾਂ ਨੂੰ ਇਸ ਗੱਲ ਦਾ ਚੰਗੀ ਭਲਾ ਪਤਾ ਵੀ ਜਿਹੜਾ ਬੰਦਾ ਆਪ ਖੇਤੀ ਨਹੀਂ ਕਰ ਰਿਹਾ, ਉਹਨਾਂ ਨੂੰ ਉਹਨਾਂ ਤੋਂ ਜ਼ਮੀਨਾਂ ਲੈਣੀਆਂ ਸੌਖੀਆਂ ਆ। ਜਦੋਂ ਅਗਲਿਆਂ ਨੇ ਮੂਹਰੇ ਪੈਸੇ ਰੱਖਣੇ ਆ ਤਾਂ ਜ਼ਮੀਨਾਂ ਛੱਡੂਗੇ, ਦੇਖ ਲਿਓ ਤੁਸੀਂ। ਪੰਜਾਬ ਤੇ ਸਾਡੇ ਤੇ ਕਬਜ਼ਾ ਹੋਇਆ, ਲਓ ਕਿਹਦੀ ਲੜਾਈ ਲੜਦੇ ਆ ਤੁਸੀਂ? ਕਿਉਂਕਿ ਆਪਣੀ ਬਹੁਤ ਗਿਣਤੀ ਹੈ ਨਹੀਂ ਨਾ, ਆਪਣੀ ਗਿਣਤੀ ਹੁਣ ਘਟੀ ਜਾਂਦੀ ਆ, ਤੇ ਗਿਣਤੀ ਲੜਨਾ ਕਿਹਨਾਂ ਨੇ ਆ? ਹੁਣ ਤੁਸੀਂ ਇੱਕ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਸੋਚਣ ਵਾਲੀ ਗੱਲ ਆ ਇਹ। ਅੱਗੇ ਨਾ ਜਦੋਂ ਸਿਆਲ ਆ ਜਾਂਦੇ ਸੀ ਇਹਨਾਂ ਕੁ ਦਿਨਾਂ ਤੋਂ, ਸਮਝ ਲਓ ਜਦੋਂ ਨਰਾਤੇ ਸ਼ੁਰੂ ਹੋ ਜਾਂਦੇ ਹੁੰਦੇ ਸੀਗੇ, ਉਦੋਂ ਸਾਡੇ ਘਰਾਂ ਦੇ ਵਿੱਚ ਵਿਆਹਾਂ ਵਾਲੇ ਕਾਰਡ ਇੰਨੇ ਇੰਨੇ ਪਏ ਹੁੰਦੇ ਸੀਗੇ ਵੀ ਕਈ ਵਾਰੀ ਇੱਕ ਦਿਨ ਦੇ ਵਿੱਚ ਚਾਰ ਚਾਰ ਵਿਆਹ ਵੀ ਹੁੰਦੇ ਸੀ। ਪਰ ਪਿਛਲੇ ਸਾਲ ਅਸੀਂ ਇੱਕ ਗੱਲ ਨੋਟ ਕੀਤੀ, ਬਹੁਤ ਘੱਟ ਕਾਰਡ ਆਏ। ਅਸੀਂ ਹੈਰਾਨ ਸੀਗੇ, ਇਕੱਲਾ ਮੈਂ ਨਹੀਂ, ਮੈਨੂੰ ਹੋਰ ਬੰਦਿਆਂ ਨੇ ਵੀ ਦੱਸਿਆ ਵੀ ਕਹਿੰਦੇ ਐਤਕੀ ਵਿਆਹ ਘੱਟ ਹੋਏ ਆ, ਹਨਾ। ਬੜੀ ਸਾਰੀ ਕਿਹਾ ਵੀ ਅੱਗੇ ਮਤਲਬ ਆਪਾਂ ਇਹ ਕਹੀਦਾ ਹੁੰਦਾ ਯਾਰ ਇੰਨੇ ਵਿਆਹ, ਬੰਦਾ ਕਿੱਧਰ ਜਾਵੇ ਕਿੱਧਰ ਨਾ ਜਾਵੇ, ਜਿਹਦੇ ਨਾ ਜਾਵੇ ਉਹ ਅਗਲਾ ਗੁੱਸੇ ਹੁੰਦਾ ਨਾ ਵੀ ਮੇਰੇ ਆਏ ਨਹੀਂ, ਪਹੁੰਚੇ ਨਹੀਂ ਤੁਸੀਂ। ਤਾਂ ਪਿਛਲੇ ਸਾਲ ਕਿਉਂ ਘੱਟ ਹੋਏ? ਇੱਕ ਸਾਲ ਦੇ ਵਿੱਚ ਇਹ ਤਾਂ ਹੈ ਨਹੀਂ ਵੀ ਨਿਆਣੇ ਜੰਮਣਿਆਂ ਦਾ ਜੰਮਣੇ ਬੰਦ ਹੋ ਗਏ ਸੀ, ਵੀ ਗੈਪ ਆ ਗਿਆ ਸੀ, ਨਿਆਣੇ ਤਾਂ ਉਨੇ ਹੀ ਪੈਦਾ ਹੋਏ ਹੋਊਗੇ ਪੰਜਾਬ 'ਚ। ਕਾਰਨ ਕੀ ਆ ਵੀ ਜਿਹੜੀ ਹੁਣ ਵਿਆਹ ਕਰਾਉਣ ਵਾਲੀ ਏਜ ਸੀ ਜਿਨ੍ਹਾਂ ਦੀ, ਉਹ ਤਾਂ ਚੱਲ ਗਏ ਆਈਲੈਟ ਕਰਕੇ ਬਾਹਰ, ਤੇ ਵਿਆਹ ਕਿਹਨਾਂ ਦਾ ਕਰਨਾ? ਮਤਲਬ ਯੰਗ ਏਜ 'ਤੇ ਹੀ ਕਿਸੇ ਦਾ ਵਿਆਹ ਕਰਨਾ ਸੀ, ਹਨਾ। ਤਾਂ ਉਹ ਜਿਹੜੀ ਵਿਆਹੁਣ ਵਾਲੀ ਜਨਰੇਸ਼ਨ ਆ, ਉਹ ਤਾਂ ਆਈਲੈਟ ਕਰਕੇ ਬਾਹਰ ਚੱਲ ਗਈ। ਤੇ ਇਸ ਸਾਲ ਵੀ ਹੱਲੇ ਕੋਈ ਇੰਨੇ ਜ਼ਿਆਦਾ ਵਿਆਹ ਆਏ ਨਹੀਂ, ਪਿਛਲੇ ਸਾਲ ਵਾਲੇ ਹਿਸਾਬ ਐਤਕੀ ਦੀ ਦਿਸ ਰਿਹਾ। ਤੇ ਜਿਹੜੇ ਹੁਣ ਹੈਗੇ ਆ ਕੁਛ ਵਿਆਹੁਣੇ ਵਾਲੇ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਉੱਦਾਂ ਨਹੀਂ ਕੁੜੀ ਦਿੰਦਾ। ਇਹ ਵੀ ਸੱਚਾਈ ਆ। ਭਾਵੇਂ ਕੋਈ ਚ ਮੈਂ ਇੱਦਾਂ ਦੇ ਮੁੰਡੇ ਦੇਖੇ ਆ ਜਿਨ੍ਹਾਂ ਦੀ ਚੰਗੀ ਜਾਇਦਾਦ ਆ, ਵਧੀਆ ਕਾਰੋਬਾਰ ਆ, ਤਾਂ ਉਹਨੂੰ ਕੋਈ ਚੰਗੀ ਕੁੜੀ ਨਹੀਂ, ਕੋਈ ਰਿਸ਼ਤਾ ਨਹੀਂ ਮਿਲ ਰਿਹਾ।
ਪਤਾ ਨਹੀਂ ਕੁੜੀਆਂ ਦੇ ਦਿਮਾਗ ਨੂੰ ਕੀ ਹੋਇਆ, ਹਰੇਕ ਕੋਈ ਇਹੀ ਦੇਦਾ। ਜੇ ਕਿਸੇ ਨਾਲ ਕੋਈ ਗੱਲ ਵੀ ਕਰੀਏ ਨਾ ਬਈ ਵੀ ਇੱਦਾਂ ਦਾ ਮੁੰਡਾ ਹੈ, ਪਹਿਲੇ ਹੀ ਪਹਿਲਾ ਲਫ਼ਜ਼ ਉਹਨਾਂ ਦੇ ਮੂੰਹੋਂ ਇਹੀ ਹੁੰਦਾ, ਕਿਹੜੇ ਮੁਲਕ 'ਚ ਆ? ਇੱਦਾਂ ਨਹੀਂ ਪੁੱਛਦੇ ਵੀ ਇੱਥੇ ਮੁਲਕ, ਸਿੱਧਾ ਹੀ ਪੁੱਛਦੇ ਕਿਹੜੀ ਕੰਟਰੀ 'ਚ। ਜਾਣੀ ਜੇ ਕੋਈ ਚੰਗੇ ਘਰ ਦੇ ਮੁੰਡੇ ਇੱਥੇ ਹੈਗੇ ਆ ਨਾ, ਉਹ ਵੀ ਨਹੀਂ ਵਿਆਹ ਹੋ ਰਹੇ, ਤਾਂ ਕਿੱਥੋਂ ਤੁਸੀਂ ਦਾਅਵੇ ਠੋਕਦੇ ਆ ਆਪਣੇ ਪੰਜਾਬੀ ਸੂਬੇ 'ਤੇ ਜਾਂ ਪੰਜਾਬ 'ਤੇ, ਹੈ ਨਾ? ਕਿੰਨਾ ਕੁ ਆਪਾਂ ਭਈਆਂ ਨਾਲ ਲੜ ਲਾਂਗੇ ਵੀ ਕਿੰਨੇ ਕੁ ਭਈਆਂ ਦੇ ਸਿਰ ਪਾੜ ਲਾਂਗੇ। ਦੇਖੋ, ਖਾਲੀ ਜਦੋਂ ਕੋਈ ਜਗ੍ਹਾ ਹੋਣੀ ਆ, ਉਹ ਕਿਸੇ ਨੇ ਕਿਸੇ ਨੇ ਆ ਕੇ ਭਰਨੀ ਆ। ਇੱਦਾਂ ਹੀ ਜ਼ਮੀਨਾਂ ਜਦੋਂ ਖਾਲੀ ਹੋਣੀਆਂ ਆ, ਉਹ ਕਿਸੇ ਨੇ ਆ ਕੇ ਖਰੀਦਣੀਆਂ ਆ। ਇਹ ਹਾਲਾਤ ਹੋਏ ਹੋਆ। ਤੁਹਾਨੂੰ ਮੈਂ ਇੱਕ ਗੱਲ ਦੱਸਦਾ, ਕਿਉਂਕਿ ਆਪਾਂ ਮਸ਼ੀਨਰੀ ਵੇਚਦੇ ਹਾਂ, ਹੈ ਨਾ, ਮੈਨੂੰ ਕਈ ਵਾਰੀ ਬਾਹਰੋਂ ਫੋਨ ਆ ਜਾਂਦੇ ਬੰਦਿਆਂ ਦੇ ਵੀ ਮਤਲਬ ਆਪਾਂ ਰੋਟਾਵੇਟਰ ਲੈਣਾ ਜਾਂ ਸੁਪਰ ਸੀਡਰ ਲੈਣਾ, ਤਾਂ ਬਾਹਰੋਂ ਹੀ ਫੋਨ ਆ ਜਾਣਾ। ਉਹਨੇ ਕਹਿਣਾ ਵੀ ਘਰ ਨਹੀਂ, ਉਹਨੇ ਬਾਹਰੋਂ ਹੀ ਪੈਸੇ ਪਾ ਦੇਣੇ ਮੈਨੂੰ ਵੀ ਸਾਡੇ ਘਰ ਪਹੁੰਚਦਾ ਕਰ ਦਿਓ। ਘਰਦਿਆਂ ਨੂੰ ਤਾਂ ਉਦੋਂ ਹੀ ਪਤਾ ਲੱਗਦਾ ਹੁੰਦਾ ਵੀ ਜਦੋਂ ਪਹੁੰਚਦੇ ਹੁੰਦਾ, ਹੈ ਨਾ। ਤਾਂ ਇੱਦਾਂ ਹੀ ਮੈਨੂੰ ਇੱਕ ਫੋਨ ਆਇਆ ਅਮਰੀਕਾ ਤੋਂ, ਕਹਿੰਦੇ ਜੀ ਸਾਡੇ ਘਰ ਤੁਸੀਂ ਰੋਟਾਵੇਟਰ ਪਹੁੰਚਦਾ ਕਰ ਦਿਓ। ਤਾਂ ਮੈਂ ਕਿੰਨੇ ਫੁੱਟ ਦਾ? ਉਹਨਾਂ ਨੂੰ ਇਹ ਵੀ ਨਹੀਂ ਸੀ ਪਤਾ ਵੀ ਕਿੰਨੇ ਫੁੱਟ ਦਾ। ਚਲੋ ਉਹਨੇ ਮੈਨੂੰ ਟਰੈਕਟਰ ਦੱਸਿਆ, ਹਾਲੈਂਡ ਟਰੈਕਟਰ ਸੀ ਉਹਨਾਂ ਕੋਲ। ਚਲੋ ਮੈਂ ਠੀਕ ਹੈ, ਅੱਠ ਫੁੱਟ ਦਾ ਮੈਂ ਪਹੁੰਚਦਾ ਕਰ ਦੂੰਗਾ। ਕਹਿੰਦੇ ਤੁਸੀਂ ਆਪ ਜਾਇਓ। ਮੈਂ ਕਿਹਾ ਵੀ ਆਪ, ਕਿਉਂਕਿ ਮੈਂ ਆਪ ਕੀ ਕਰਨ ਜਾਣਾ ਹੁੰਦਾ, ਕੋਈ ਗੱਡੀ ਹੁੰਦੀ ਹੈ, ਗੱਡੀ ਵਾਲਾ ਸਿੱਧਾ ਚੱਲ ਜਾਂਦਾ, ਅਗਲਾ ਲਹਾ ਲੈਂਦਾ, ਗੱਲ ਮੁੱਕ ਗਈ, ਅਕਾਊਂਟ 'ਚ ਪੈਸੇ ਪਾ ਦਿੰਦੇ ਆ। ਤਾਂ ਨਹੀਂ, ਕਹਿੰਦੇ ਤੁਸੀਂ ਆਪ ਜਾਇਓ। ਮੈਂ ਕਿਹਾ ਚਲੋ ਠੀਕ ਹੈ, ਮੈਂ ਆਪ ਚੱਲ ਜਾਊਂਗਾ। ਮੈਂ ਚਲੇ ਗਿਆ। ਜਦੋਂ ਮੈਂ ਗਿਆ ਉਹਨਾਂ ਦੇ ਨਾ ਮਤਲਬ, ਤਾਂ ਜਦੋਂ ਅਸੀਂ ਗੇਟ ਖੜਕਾਇਆ ਤਾਂ ਅੰਦਰੋਂ ਭਈਆ ਆਇਆ ਬਾਹਰ, ਹੈ ਨਾ। ਕਹਿੰਦਾ ਹਾਂਜੀ। ਮੈਂ ਕਿਹਾ ਸਰਦਾਰ ਨੂੰ ਆਵਾਜ਼ ਮਾਰ। ਕਹਿੰਦਾ ਦੱਸੋ ਜੀ। ਮੈਂ ਕਿਹਾ ਤੁਹਾਡਾ ਰੋਟਾਵੇਟਰ ਆਇਆ ਵੀ ਸਰਦਾਰ ਨੂੰ ਕਹਿ ਵੀ ਕਿੱਥੇ ਲਾਉਣਾ ਆ। ਕਹਿੰਦਾ ਆ ਜਾਓ ਜੀ, ਹੈ ਨਾ। ਉਹ ਮੈਨੂੰ ਉਹਨੇ ਪਹਿਲਾਂ ਰੱਖੀ ਹੋਈ ਸੀ ਜਗ੍ਹਾ ਜੀ ਜਿੱਥੇ ਲਾਉਣਾ ਸੀਗਾ, ਉੱਥੇ ਲੈ ਗਿਆ। ਤਾਂ ਉੱਥੇ ਗੱਡੀ ਵਾਲੇ ਨੇ ਪਾਈ ਆਪਣੀ ਚੈਨ ਕੁੱਪੀ ਜਿਹੀ, ਹੈ ਨਾ, ਲਾਹੁਣ ਲੱਗ ਪਿਆ। ਤਾਂ ਮੈਂ ਕਿਹਾ ਵੀ ਦੂਜਾ ਕਰਨਾ ਸੀਗਾ, ਆਪਣੇ ਸਰਦਾਰ ਨੂੰ ਤਾਂ ਆਵਾਜ਼ ਮਾਰ ਵੀ ਜਦੋਂ ਲਾਹ ਲੂ ਲਿਆ ਸੀ ਵੀ ਆਪਾਂ ਉਹਨੂੰ ਮਾੜਾ ਮੋਟਾ ਜੋ ਵੀ ਹੈ ਸ਼ਾਫਟ ਸ਼ੂਫਟ ਦਾ ਮਾੜਾ ਮੋਟਾ ਦੱਸ ਦਈਏ, ਹੈ ਨਾ। ਕਹਿੰਦਾ ਜੀ ਮੈਨੂੰ ਦੱਸ ਦਿਓ ਤੁਸੀਂ। ਮੈਂ ਮੈਨੂੰ ਖਿੱਝ ਆ ਗਈ। ਮੈਂ ਕਿਹਾ ਗੱਲ ਸੁਣੋ, ਜਦ ਤੈਨੂੰ ਮੈਂ ਕਹੀ ਜਾਂਦਾ ਸਰਦਾਰ ਤੇਰਾ ਕਿੱਥੇ ਆ, ਉਹਨੂੰ ਵੀ ਤੂੰ ਭੇਜ ਉਹਨੂੰ। ਕਹਿੰਦਾ ਸਰਦਾਰ ਜੀ ਮੈਂ ਹੀ ਆ। ਮੈਨੂੰ ਹੈਰਾਨੀ, ਮੈਂ ਕਿਹਾ ਅੱਛਾ, ਮੈਂ ਤੂੰ ਸਰਦਾਰ ਆ? ਕਹਿੰਦਾ ਹਾਂਜੀ ਮੈਂ ਹੀ ਖੇਤੀ ਕਰਦਾ ਕਹਿੰਦਾ। ਅਤੇ ਬਾਅਦ ਵਿੱਚ ਚਲੋ ਠੀਕ ਹੈ, ਫਿਰ ਮੈਂ ਕੀ ਕਰਨਾ ਸੀ, ਮੈਂ ਮਾੜਾ ਮੋਟਾ ਭਈਏ ਨੂੰ ਜੋ ਦੱਸਣਾ ਸੀਗਾ ਦੱਸ ਕੇ ਆਪਾਂ ਤਾਂ ਆ ਗਏ। ਬਾਅਦ ਵਿੱਚ ਮੇਰੀ ਉਹ ਬੰਦੇ ਨਾਲ ਗੱਲ ਹੋਈ, ਮੈਂ ਕਿਹਾ ਬਾਈ ਜੀ ਵੀ ਇੱਦਾਂ ਇੱਦਾਂ ਤੁਹਾਡੇ, ਕਹਿੰਦਾ ਹਾਂਜੀ ਵੀ ਸਾਡੇ ਉਹੀ ਰਹਿੰਦਾ, ਉਹ ਬਹੁਤ ਚਿਰ ਦਾ, ਕਹਿੰਦਾ ਛੋਟਾ ਹੁੰਦਾ ਹੀ ਸਾਡੇ ਆਇਆ ਆ ਭਈਆ, ਉਹਦਾ ਹੁਣ ਪਰਿਵਾਰ ਆ, ਨਿਆਣੇ ਆ। ਕੋਠੀ ਮੇਰੇ ਹਿਸਾਬ ਨਾਲ ਮਤਲਬ ਇਹ ਸੱਤ ਛੇ ਕੁ ਸਾਲ ਪਹਿਲੀ ਗੱਲ ਆ, ਤਾਂ ਕੋਠੀ ਉਹ ਉਸ ਵੇਲੇ ਦੋ ਕੁ ਕਰੋੜ ਦੀ ਹੋਊਗੀ, ਜੇ ਅੱਜ ਪਾਉਣੀ ਹੋਵੇ ਚਾਰ ਕੁ ਕਰੋੜ ਦੀ ਕੋਠੀ ਉਹ ਅੱਜ ਪਊਗੀ, ਹੈ ਨਾ। ਤਾਂ ਹਵੇਲੀ ਵੀ ਨਾਲ ਬਹੁਤ ਖੁੱਲ੍ਹੀ, ਮੈਨੂੰ ਮੈਂ ਚੌਂ ਪੰਜਾਂ ਕਨਾਲਾਂ ਦੇ ਵਿੱਚ ਉਹ ਸੀਗਾ ਸਾਰਾ ਸਿਸਟਮ, ਵਿੱਚੇ ਹਵੇਲੀ ਵਿੱਚੇ ਕੋਠੀ, ਪਸ਼ੂ ਰੱਖਿਓ। ਅਤੇ ਮੈਂ ਕਿਹਾ ਫਿਰ ਇਹ ਕੀ ਸਿਸਟਮ ਹੈ ਵੀ ਖੇਤੀ ਕਰਕੇ ਤੁਹਾਨੂੰ?
ਕਹਿੰਦਾ ਨਹੀਂ, ਖੇਤੀ ਕਰਕੇ ਅਸੀਂ ਨਹੀਂ ਕੁਛ ਵੀ ਲੈਂਦੇ ਹੈਗੇ। ਕਹਿੰਦਾ ਅਸੀਂ ਇੱਦਾਂ ਕੀਤਾ ਆ ਵੀ ਜੋ ਵੀ ਮੇਨਟੇਨੈਂਸ ਆ ਘਰ ਦੀ, ਉਹ ਜ਼ਰੂਰ ਇਹ ਕਰਵਾ ਦਿੰਦਾ, ਜੋ ਵੀ ਘਰ ਹੋਣੇ ਵਾਲਾ ਆ ਜਾਂ ਕੁਛ ਹੈ ਨਾ, ਤਾਂ ਮੋਟਰਾਂ 'ਤੇ ਕੁਛ ਹੋਣਾ ਵਾਲਾ ਉਹ ਕਰਵਾ ਦੇਣਾ। ਪਿੱਛੇ ਜਿਹਾ ਕਹਿੰਦਾ ਸਾਡੀ ਪਾਈਪਲਾਈਨ ਦੱਬਣੀ ਸੀ ਪੰਜਾਂ ਪੰਜਾਂ ਖੇਤਾਂ ਦੀ ਹੈ ਨਾ, ਉਹ ਮਤਲਬ ਉਹਨੇ ਦਵਾਤੀ। ਬਾਕੀ ਜੋ ਵੀ ਇਨਕਮ ਆ ਉਹ ਆਪ ਰੱਖਦਾ। ਸਾਨੂੰ ਕਹਿੰਦਾ ਇੰਨਾ ਬਹੁਤ ਆ ਵੀ ਸਾਡਾ ਯਾਨੀ ਕਿ ਘਰ ਖੁੱਲ੍ਹਾ ਆ, ਤਾਂ ਨਹੀਂ ਤਾਂ ਕਹਿੰਦਾ ਇੱਥੇ ਕੋਈ ਰਹਿਣ ਨੂੰ ਰਾਜੀ ਨਹੀਂ ਆ, ਖੇਤਾਂ 'ਚ ਕੋਠੀ ਉਹਨਾਂ ਦੀ। ਕਹਿੰਦਾ ਇੱਥੇ ਹੁਣ ਨਾ ਤਾਂ ਕੋਈ ਇਕੱਲਾ ਆਉਂਦਾ ਨਾ ਕੋਈ ਰਹਿੰਦਾ। ਇਹ ਹਾਲਾਤ ਹੋ ਜਾਣੇ ਆ ਮਤਲਬ ਪੰਜਾਬ ਦੇ, ਹੋ ਗਿਆ ਉਹ ਜਾਣੀ ਇਹ ਹੋਇਆ ਆ ਵੀ ਮੋਹਰਲੀ ਜਨਰੇਸ਼ਨ ਨੂੰ ਇਹ ਪਤਾ ਹੀ ਨਹੀਂ ਹੋਣਾ ਸੀ ਵੀ ਅਸੀਂ ਮਾਲਕ ਆ ਜਾਂ ਇਹ ਮਾਲਕ ਆ। ਮੈਂ ਆਪਣੇ ਨਿਆਣਿਆਂ ਦੀ ਤੁਹਾਨੂੰ ਦੱਸ ਦਿੰਦਾ ਗੱਲ। ਮੈਂ ਇੱਕ ਦਿਨ ਇਹਨਾਂ ਨੂੰ ਸਕੂਲੇ ਛੱਡਣ ਜਾਂਦਾ ਸੀਗਾ, ਤਾਂ ਸਾਡੀ ਜ਼ਮੀਨ ਤਕਰੀਬਨ ਜਿੱਦਾਂ ਸਕੂਲੇ ਛੱਡਣ ਜਾਈਦਾ ਰਾਹ 'ਚ ਹੀ ਆ, ਜਿਹੜੀ ਠੇਕੇ 'ਤੇ ਵੀ ਆਪਾਂ ਜ਼ਿਆਦਾ ਲਈ ਓ ਆ। ਤਾਂ ਜਿਹਦੀ ਜ਼ਮੀਨ ਆਪਾਂ ਠੇਕੇ 'ਤੇ ਪਾਉਂਦੇ ਸੀ, ਉਹ ਬੰਦਾ ਮੋਟਰ 'ਤੇ ਘੁੰਮੇ, ਤਾਂ ਸਾਡੀ ਗੁੜੀਆ ਕਹਿੰਦੀ ਆਪਣੀ ਮੋਟਰ 'ਤੇ ਕੋਈ ਭਾਈ ਘੁੰਮਦਾ। ਮੈਂ ਕਿਹਾ ਇਹ ਉਸੇ ਭਾਈ ਦੀ ਜ਼ਮੀਨ ਆ, ਇਹ ਮਾਲਕ ਆ, ਵੀ ਆਪਾਂ ਇੱਥੇ ਮਤਲਬ ਖੇਤੀ ਕਰਦੇ ਹਾਂ, ਵੀ ਦੇਖ ਰੇਖ ਅਸੀਂ ਕਰਦੇ ਹਾਂ, ਵੈਸੇ ਮਾਲਕ ਉਹ ਆ। ਕਹਿੰਦੇ ਅੱਛਾ, ਫੇਰ ਇਹ ਸਾਨੂੰ ਕਿੰਨੇ ਪੈਸੇ ਦਿੰਦੇ ਆ? ਮੈਂ ਕਿਹਾ ਉਹ ਨਹੀਂ ਸਾਨੂੰ ਕਾਹਦੇ ਪੈਸੇ ਦੇਣੇ ਆ। ਕਹਿੰਦੇ ਅਸੀਂ ਇਹਨਾਂ ਦੀ ਜ਼ਮੀਨ ਦੀ ਕੇਅਰ ਨਹੀਂ ਕਰਦੇ, ਆਪਾਂ ਇਹਨਾਂ ਦੀ ਜ਼ਮੀਨ ਦੀ ਦੇਖ ਰੇਖ ਕਰਦੇ, ਫਿਰ ਸਾਨੂੰ ਪੈਸੇ ਦਿੰਦੇ ਹੋਊਗੇ। ਮੈਂ ਕਿਹਾ ਨਹੀਂ, ਪੈਸੇ ਅਸੀਂ ਦਿੰਦੇ ਉਹਨਾਂ ਨੂੰ। ਉਹ ਕਾਹਦੇ? ਕਹਿੰਦੇ ਉਹ ਕਾਹਦੇ ਤੁਸੀਂ ਪੈਸੇ ਦਿੰਦੇ ਉਹਨਾਂ ਨੂੰ, ਜ਼ਮੀਨ ਤਾਂ ਅਸੀਂ ਉਹਨਾਂ ਦੀ ਕੇਅਰ ਕਰਦੇ ਹਾਂ। ਮੈਂ ਕਿਹਾ ਅਸੀਂ ਉਹਦੇ ਵਿੱਚ ਫਸਲ ਉਗਾਉਂਦੇ ਹਾਂ, ਉਹਨੂੰ ਵੇਚਦੇ ਹਾਂ, ਅਸੀਂ ਪੈਸੇ ਵੱਟਦੇ ਹਾਂ, ਅਸੀਂ ਉਹਨੂੰ ਕਿਰਾਇਆ ਦਿੰਦੇ ਹਾਂ ਇਹਨਾਂ ਖੇਤਾਂ ਦਾ। ਇਹ ਤਾਂ ਗਾਹਾਂ ਮੋਹਰਲੀ ਜਨਰੇਸ਼ਨ ਦਾ ਹਾਲ ਆ। ਹੁਣ ਜਿਹੜੇ ਨਿਆਣੇ ਮਤਲਬ ਦੂਜੇ ਕੰਟਰੀ 'ਚ ਰਹਿ ਰਹੇ ਆ, ਉਹਨਾਂ ਨੂੰ ਇੱਥੇ ਦੇ ਸਿਸਟਮ ਦਾ ਨਹੀਂ ਪਤਾ। ਮੰਨ ਲਓ ਜੇ ਉਹ ਆਉਣ, ਉਹ ਤਾਂ ਇਹੀ ਕਹੂਗੇ ਵੀ ਆ ਭਈਆ ਸਰਦਾਰ ਹੈ, ਜੇ ਭਈਏ ਦੋ ਦਬਕੇ ਮਾਰੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਣਾ ਵੀ ਅਸੀਂ ਕੀ ਕਰੀਏ, ਕੀ ਬੈਠੀਏ ਜਾਂ ਉੱਠ ਖੜੀਏ। ਹਾਲਾਤ ਗਾਂਹ ਇਹ ਹੋਣੇ ਆ। ਦਾਅਵੇ ਆਪਾਂ ਠੋਕਦੇ ਆ ਵੈਸੇ ਪੰਜਾਬ ਦੇ, ਪੱਲੇ ਪੁੱਲੇ ਆਪਣੇ ਪੰਜਾਬ ਮੈਨੂੰ ਮੈਂ ਹੱਥੋਂ ਕਹਿੰਦਾ ਵੀ ਇਹ ਨਿਕਲਦਾ ਜਾ ਰਿਹਾ, ਸਿੱਧੀ ਗੱਲ ਆ। ਜਿਹੜਾ ਕਹਿੰਦੇ ਨੇ ਵੀ ਕਬਜ਼ਾ ਹੱਥੋਂ ਨਿਕਲਦਾ ਜਾ ਰਿਹਾ ਪੰਜਾਬ ਦਾ, ਉਹ ਸਾਡੇ ਹੱਥੋਂ ਕਬਜ਼ਾ ਨਿਕਲਿਆ ਹੈ ਇੱਕ ਤਰ੍ਹਾਂ ਨਾਲ। ਆ ਸਾਡੇ ਨਵੇਂ ਸ਼ਹਿਰ ਵਾਲਿਆਂ ਤਾਂ ਮੈਂ ਕਹਿੰਦਾ ਸਭ ਤੋਂ ਉੱਪਰ ਲਿਸਟ 'ਤੇ ਨਾ, ਅਤੇ ਦੁਆਬਾ ਸਾਰਾ ਹੀ ਪੰਜਾਹ ਪਰਸੈਂਟ ਦੇ ਲਗਭਗ ਆਉਂਦਾ ਹੈ ਨਾ, ਨਵਾਂ ਸ਼ਹਿਰ ਜ਼ਿਲ੍ਹਾ ਸੱਠ ਪਰਸੈਂਟ 'ਤੇ ਆਉਂਦਾ। ਹੁਣ ਵੈਸੇ ਇਹਦਾ ਹਾਲੇ ਅੰਕੜੇ ਜੇ ਇਹ ਆਏ ਆ, ਤੁਸੀਂ ਇਹ ਦੇਖਿਓ ਮਾਲਵੇ ਅੰਕੜੇ ਸੱਤ ਤੋਂ ਵੀ ਉੱਤੇ ਆਊਗੇ ਜਿਸ ਤੇਜ਼ੀ ਨਾਲ ਉਹ ਵਧੇ ਆ ਹੈ ਨਾ। ਸਾਡੇ ਤਾਂ ਚਲੋ ਇੰਨੇ ਸਾਲਾਂ ਦੇ ਵਿੱਚ, ਤੀਹਾਂ ਕੁ ਸਾਲਾਂ ਦੇ ਵਿੱਚ, ਚਾਲੀ ਸਾਲਾਂ ਦੇ ਵਿੱਚ ਹੌਲੀ ਹੌਲੀ ਦੁਆਬਾ ਕਹਿੰਦੇ ਖਾਲੀ ਹੋਇਆ, ਪਰ ਮਾਲਵਾ ਤਾਂ ਮੈਂ ਕਹਿੰਦਾ ਪੰਜਾਂ ਸੱਤਾਂ ਸਾਲਾਂ 'ਚ ਹਨੇਰੀਆਂ ਠਾਲ ਸੱਟੀਆਂ ਉਹਨੇ ਤਾਂ। ਵਿੱਚ ਬੰਦੇ ਮੈਂ ਇਹੋ ਜਿਹੇ ਵੀ ਸੁਣੇ ਆ ਜਿਨ੍ਹਾਂ ਦੇ ਨਿਆਣੇ ਹਲੇ ਪੰਜ ਚਾਰ ਪੰਜ ਸੱਤ ਸਾਲ ਪਹਿਲਾਂ ਹੀ ਮਤਲਬ ਜਿਹੜੇ ਗਏ ਆ ਸਟੱਡੀ ਵੀਜ਼ੇ 'ਤੇ, ਜਿਨ੍ਹਾਂ ਨੂੰ ਪੀ ਆਰ ਮਿਲ ਗਈ ਆ, ਉਹਨਾਂ ਦੇ ਮੰਮੀ ਡੈਡੀ ਜਿਹੜੇ ਪਿੱਛੇ ਸੀਗੇ, ਬਜ਼ੁਰਗ ਸੀਗੇ, ਉਹ ਜ਼ਮੀਨ ਵੇਚ ਕੇ ਗਏ ਆ। ਮਤਲਬ ਤੁਸੀਂ ਇੱਕ ਗੱਲ ਦੇਖੋ ਬਈ ਐਡੀ ਛੇਤੀ ਦਾਅਵਾ ਛੱਡਿਆ। ਸਾਡੇ ਦੁਆਬੇ ਵਾਲਿਆਂ ਦਾ ਮੈਂ ਕਹਿੰਦਾ ਹੱਲੇ ਵੀ ਚਾਲੀ ਚਾਲੀ ਸਾਲ ਤੋਂ ਜਿਹੜੇ ਗਏ ਹੋ ਆ, ਉਹਨਾਂ ਦੀਆਂ ਜ਼ਮੀਨਾਂ ਵੀ ਪਈਆਂ ਆ, ਉਹਨੀ ਰੱਖੀਆਂ ਆ, ਆਉਂਦੇ ਆ ਜਾਂਦੇ ਆ। ਅਤੇ ਬਾਕੀ ਰੱਬ ਰਾਖਾ ਆ ਜੀ। ਕਿੱਦਾਂ ਦੀ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਯਾਰ ਜ਼ਰੂਰ ਕਰਿਆ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਅਤੇ ਜੇ ਫੇਸਬੁੱਕ 'ਤੇ ਦੇਖਦੇ ਆ ਤਾਂ ਪੇਜ ਨੂੰ ਫੋਲੋ ਕਰ ਲਿਓ। ਠੀਕ ਹੈ ਜੀ, ਧੰਨਵਾਦ ਜੀ।